ਅੱਜ ਵਿੱਥੀ ਵੀ ਬਹੁਤ ਆ, ਅਡਰ ਬਣਾਉਣਾ ਸਟਾਰਟ ਕਰਤਾ ਇਹਨੇ। ਸਤਾਰਾਂ ਅਠਾਰਾਂ ਲੀਟਰ ਦੀ ਉਮੀਦ ਆ ਇਹਦੇ ਤੋਂ। ਬਾਕੀ ਕੱਦ ਕਾਠ ਵੀ ਚੰਗੇ ਦੇ ਵਿੱਚ ਹੈ ਤੇ ਅੰਗਾਂ ਪੈਰਾਂ ਦੀ ਵੀ ਖੁੱਲੀ ਡੁੱਲੀ ਹੈਗੀ। ਅਡਰ
ਅਗਲਾ ਸੂਏ ਤੋਂ ਲੈ ਜੇ, ਸਾਨੂੰ ਤਾਂ ਨਾ ਉਹ ਦੇ ਜੇ।
ਠੀਕ ਹੈ, ਤਾਂ ਵੀ ਕੋਈ ਉਹ ਨਹੀਂ ਹੈ ਨਾ।
ਹਾਂ, ਬਿਆਨਾ ਦੇ ਜੇ, ਸੂਏ ਤੋਂ ਲੈ ਜੇ।
ਠੀਕ ਹੈ, ਆਓ ਤਸੱਲੀ ਕਰਕੇ ਹੈ ਨਾ।
ਹਾਂ, ਤਸੱਲੀ ਕਰਕੇ ਲੈ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਚੌਥੇ ਸੂਏ ਸੂਣਾ ਤੇ ਚਾਰ ਤਰੀਕ ਨੂੰ ਇਹ ਤਕਰੀਬਨ ਦਿਨ ਪੂਰੇ ਆ, ਤਕਰੀਬਨ ਹਫ਼ਤਾ ਕੁ ਲੈਂਦੀ ਆ। ਮੈਂ ਦਾ ਵੀ ਉੱਪਰ ਵੀ ਦਿਨ ਲਿਜਾ ਸਕਦੀ ਹੈਗੀ ਤੇ ਚੰਗੇ ਦੁੱਧ ਵਾਲੀ ਹੈਗੀ। ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਜੋ ਮੁੱਲ ਆ ਉਹ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਐਂਡ ਤੱਕ ਜੁੜੇ ਰਹੋ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਨਾਮ ਜਗਸੀਰ ਹੈ ਜੀ ਆਪਣਾ।
ਠੀਕ ਹੈ ਬਾਈ, ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਕੀ ਡਿਟੇਲ ਹੈ ਇਹਦੀ? ਕਿਹੜੇ ਸੂਏ ਸੂਣਾ ਇਹਨੇ?
ਇਹ ਚੌਥੇ ਸੂਏ ਸੂਣਾ।
ਚੌਥੇ ਸੂਏ ਸੂਣਾ।
ਹਾਂ,
ਠੀਕ ਆ। ਕਿੰਨੇ ਕੁ ਦਿਨ ਕੱਢਦੀ ਹੈਗੀ?
ਇਹ ਲਈ ਛੇ ਸੱਤ ਦਿਨ, ਪੰਜ
ਛੇ ਸੱਤ ਦਿਨ ਲੈ ਜੂਗੀ। ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣੇ ਆ?
ਬਸ ਚਾਰ ਤਰੀਕ ਨੂੰ ਹੋ ਜਾਣਗੇ।
ਚਾਰ ਤਰੀਕ ਨੂੰ, ਮਤਲਬ ਹਫ਼ਤੇ ਵਾਂਗੂ ਪਿਆ ਹੈ ਨਾ।
ਹਾਂ ਹਾਂ, ਅਠਾਈ ਦਾ ਮਹੀਨਾ ਵਸਣ ਦੀ ਚਾਰ ਤਰੀਕ।
ਤੇ ਬਾਕੀ ਕੋਈ ਪਤਾ ਨਹੀਂ ਹੁੰਦਾ, ਪਸ਼ੂ ਤਾਂ ਵੱਧ ਵੀ ਲਿਆ ਸਕਦਾ ਹੈ ਨਾ।
ਵੱਧ ਵੀ ਜਾ ਸਕਦਾ, ਕਦੋਂ ਘੱਟ ਵੀ ਜਾ ਸਕਦਾ।
ਠੀਕ ਆ। ਤੇ ਸੂਆ ਕਿਹੜਾ ਸੂਣਾ ਇਹਨੇ?
ਸੂਆ ਚੌਥਾ।
ਚੌਥਾ ਸੂਆ ਇਸ ਵਾਰ ਸੂਣਾ।
ਹੂੰ।
ਠੀਕ ਹੈ। ਤੇ ਦੁੱਧ ਦੀ ਕੀ ਉਮੀਦ ਹੈ ਇਹ ਤੋਂ?
ਦੁੱਧ ਸੋਲਾਂ ਕਿਲੋ ਦੋਨੇ ਆ ਅੱਗੇ ਤੋਂ।
ਸੋਲਾਂ ਕਿੱਲੋ।
ਹਾਂ
ਠੀਕ ਆ। ਤੇ ਇਸ ਵਾਰ ਫਿਰ ਉਹਨਾਂ ਤਾਂ ਕੱਢੂਗੀ ਹੈ ਨਾ, ਕਿ ਵੱਧ ਦੀ ਉਮੀਦ ਹੈਗੀ?
ਹਾਂ ਹਾਂ ਵੱਧ ਘੱਟ ਵੱਧ ਹੈ ਕੀ ਰਾਜੀ ਹੈ, ਚਾਰ ਪੰਜ।
ਠੀਕ ਆ, ਵੀ ਜਾਣੀ ਸੋਲਾਂ ਆਪਾਂ ਚੋਇਆ ਹੈਗਾ ਤੇ ਵੀ ਜਾਣੀ ਉਮੀਦ ਵੱਧਦੀ ਹੈ ਨਾ।
ਹਾਂ ਹਾਂ,
ਠੀਕ ਹੈ। ਤੇ ਆਪਾਂ ਮੁੱਲ ਕਿੰਨਾ ਰੱਖਦੇ ਹਾਂ?
ਮੁੱਲ ਪੰਤਾਲੀ ਦੇ ਦਿਆਂਗੇ, ਪੰਤਾਲੀ।
ਇੱਕ ਪੰਤਾਲੀ।
ਹਾਂ,
ਠੀਕ ਆ, ਬਾਕੀ ਹੋ ਜੂ ਮੌਕੇ ਤੇ ਹੈ ਨਾ।
ਆ ਮਾੜਾ ਮੋਟਾ ਹੋ ਜੂ।
ਠੀਕ ਹੈ। ਤੇ ਊਂ ਕਿਵੇਂ ਆ ਥੱਲੇ ਥੁੱਲੇ ਦੀ?
ਥੱਲੇ ਦਾ ਬਸ ਦੇਖ ਲਓ, ਪੂਰੀ ਸਾਫ ਹੈ। ਹਾਂ, ਭਾਵੇਂ ਅਗਲਾ ਸੂਏ ਤੋਂ ਲੈ ਜੇ, ਸਾਨੂੰ ਤਾਂ ਨਾ ਉਹ ਦੇ ਜੇ।
ਸਾਫ਼ ਆ ਪੂਰੀ। ਠੀਕ ਆ, ਤਾਂ ਵੀ ਕੋਈ ਉਹ ਨਹੀਂ ਹੈ ਨਾ।
ਹਾਂ, ਬਿਆਨਾ ਦੇ ਜੇ, ਸੂਏ ਤੋਂ ਲੈ ਜੇ।
ਠੀਕ ਹੈ, ਆਓ ਤਸੱਲੀ ਕਰਕੇ ਹੈ ਨਾ।
ਹਾਂ, ਤਸੱਲੀ ਕਰਕੇ ਲੈ।
ਠੀਕ ਹੈ। ਤੇ ਖੋਲ ਲਿਆ ਕਰੇ ਤਾਂ ਗੇੜਾ ਦਵਾ ਦੇ।
ਲਓ ਜੀ ਦੋਸਤੋ, ਡਿਟੇਲ ਤੁਹਾਨੂੰ ਆਪਾਂ ਲੈਤੀ ਹੈਗੀ ਤੇ ਸੋਲਾਂ ਸਤਾਰਾਂ ਅਠਾਰਾਂ ਨੂੰ ਉਮੀਦ ਹੈਗੀ ਇਹਦੇ ਤੋਂ। ਕੱਦ ਕਾਠ ਚੰਗੇ ਦੇ ਵਿੱਚ ਹੈਗੀ ਤੇ ਢਾਂਚੇ ਦੀ ਖੁੱਲੀ ਡੁੱਲੀ ਆ। ਚੜਾਈ ਬਹੁਤ ਆ ਬੈਕ ਸਾਈਡ ਤੋਂ, ਹਜੇ ਕੱਚੀ ਹੈਗੀ। ਥਣ ਲੇਵੇ ਦੀ ਸਾਫ਼ ਹੈਗੀ ਪੂਰੀ। ਥਣਾਂ ਦੇ ਵਿੱਚ ਵਿੱਥੀ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਤੇ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਚੌੜੀ ਬਹੁਤ ਹੈਗੀ ਤੇ ਥਣਾਂ 'ਚ ਵਿੱਥੀ ਵੀ ਬਹੁਤ ਆ। ਅਡਰ ਬਣਾਉਣਾ ਸਟਾਰਟ ਕਰਤਾ ਇਹਨੇ। ਸਤਾਰਾਂ ਅਠਾਰਾਂ ਲੀਟਰ ਦੀ ਉਮੀਦ ਆ ਇਹਦੇ ਤੋਂ। ਬਾਕੀ ਕੱਦ ਕਾਠ ਵੀ ਚੰਗੇ ਦੇ ਵਿੱਚ ਹੈ ਤੇ ਅੰਗਾਂ ਪੈਰਾਂ ਦੀ ਵੀ ਖੁੱਲੀ ਡੁੱਲੀ ਹੈਗੀ। ਅਡਰ ਤੁਸੀਂ ਇੱਧਰੋਂ ਵੀ ਦੇਖ ਸਕਦੇ ਹੋ। ਹਫਤਾ ਹਜੇ ਇਹਦਾ ਪਿਆ ਹੈਗਾ ਤੇ ਬਾਕੀ ਕੁਛ ਦਿਨ ਉੱਤੇ ਵੀ ਲਿਜਾ ਸਕਦੀ ਹੈਗੀ। ਮੈਂ ਦਾ ਵੀ ਚੰਗਾ ਅਡਰ ਤਿਆਰ ਕਰੂਗੀ। ਚੜਾਈ ਦੇ ਵਿੱਚ ਅਡਰ ਤਿਆਰ ਕਰਨਾ ਇਹਨੇ ਤੇ ਬੰਦ ਹਵਾਨੇ ਦੇ ਵਿੱਚ ਮੈਂ ਦਾ ਵੀ ਰਹੂਗੀ, ਫਿਕਸ ਅਡਰ ਰਹੂਗੀ, ਦਿਖਾਵੇ ਵਾਲਾ ਨਹੀਂ ਕਰਦੀ। ਤੇ ਚੰਗੇ ਦੁੱਧ ਦੀ ਉਮੀਦ ਦੱਸਿਆ ਬਾਈ ਨੇ ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ ਜਿਹਨੂੰ ਵੀ ਪਸੰਦ ਆਉਂਦੀ ਹੈ। ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੇ ਫਿਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਮੱਝ ਸਾਫ ਸੁਥਰੀ ਆ ਸਾਰੇ ਪੱਖਾਂ ਤੋਂ ਹੀ, ਖੁੱਲੇ ਡੁੱਲੇ ਢਾਂਚੇ ਦੀ ਆ, ਸੰਭੀ ਪਲੀ ਵੀ ਚੰਗੀ ਹੈਗੀ, ਮਿਲਕ ਵੇਨ ਵੀ ਚੰਗੀ ਆਉਂਦੀ ਹੈਗੀ। ਥਣਾਂ ਦਾ ਸਾਈਜ਼ ਤੁਹਾਨੂੰ ਆਪਾਂ ਫੇਰ ਦਿਖਾ ਦਿੰਦੇ, ਬਹੁਤ ਵਧੀਆ। ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਵਧੀਆ ਹੈਗੀ ਤੇ ਬਾਕੀ ਠੰਡੀ ਸੀਲ ਆ। ਤੇ ਕੋਈ ਜਿਵੇਂ ਹੁਣ ਮੈਂ ਓਪਰਾ, ਇਹਨੇ ਕੋਈ ਓਪਰਾ ਨਹੀਂ ਕਰਿਆ ਇਸ ਤਰ੍ਹਾਂ। ਤੇ ਪਹਿਲਾਂ ਵੀ ਇਹ ਜੁਗਾਲੀ ਕਰੀ ਜਾਂਦੀ ਸੀਗੀ ਤੇ ਹੁਣ ਵੀ ਇਹ ਪੱਠੇ ਖਾਣ ਲੱਗ ਗਈ। ਬਾਕੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਦੁਬਾਰੇ ਫੇਰ ਤਿਆਰੀ ਇਹਦੀ, ਅਜੇ ਕੱਚੀ ਹੈਗੀ। ਬਾਕੀ ਆਪਦੀ ਸਮਝ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ ਗੱਲਬਾਤ ਕਰਕੇ ਤੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਇੱਕ ਵਾਰੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ, ਵਿੱਥੀ ਚੰਗੀ ਹੈਗੀ, ਮਿਲਕ ਵੇਨ ਵੀ ਚੰਗੀ ਆਉਂਦੀ ਹੈ, ਦੇਖ ਸਕਦੇ ਹੋ। ਮੈਂ ਦਾ ਵੀ ਅਡਰ ਮੂਹਰ ਨੂੰ ਵੀ ਚੰਗਾ ਕੱਢੂਗੀ ਤੇ ਬੈਕ ਸਾਈਡ ਨੂੰ ਵੀ। ਤੇ ਬਾਕੀ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।